ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ ਸਸਪੈਂਡ ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਹੇ 15 ਦਿਨ ਨਹੀਂ।
3-4 ਮਹੀਨੇ ਹੋ ਗਏ ਵੀਰ ਜੀ ਜਦੋਂ।
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਇਹਨਾਂ ਨੇ ਕਿੰਨੇ ਦਿਨ ਲਏ ਸੀਗੇ?
ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਕੀ ਹੋਇਆ? ਕਿੰਨੇ ਦਿਨ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ 1% ਹੋਇਆ, 2% ਹੋਇਆ, ਕਿੰਨਾ ਹੋਇਆ? ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਿਵੇਂ ਸਾਹਿਬ, ਜੇ ਉਹ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀਆਂ ਇਹਨਾਂ ਦੀਆਂ ਤੇ ਭੁਗਤ ਅਸੀਂ ਰਹੇ ਆ। ਕਿਵੇਂ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ ਸਸਪੈਂਡ ਕਰੋ ਹੁਣੀ, ਕਿਹਾ ਨਾ? ਕਿੰਨੇ ਦਿਨ ਹੋ ਗਏ? 1% ਵੀ ਕੰਮ ਨਹੀਂ ਹੋਇਆ। 1% ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ। ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ ਸਸਪੈਂਡ ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਹੇ 15 ਦਿਨ ਨਹੀਂ।
3-4 ਮਹੀਨੇ ਹੋ ਗਏ ਵੀਰ ਜੀ ਜਦੋਂ।
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਇਹਨਾਂ ਨੇ ਕਿੰਨੇ ਦਿਨ ਲਏ ਸੀਗੇ? ਕੀ ਹੋਇਆ? ਕਿੰਨੇ ਦਿਨ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ 1% ਹੋਇਆ, 2% ਹੋਇਆ, ਕਿੰਨਾ ਹੋਇਆ? ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਿਵੇਂ ਸਾਹਿਬ, ਜੇ ਉਹ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀਆਂ ਇਹਨਾਂ ਦੀਆਂ ਤੇ ਭੁਗਤ ਅਸੀਂ ਰਹੇ ਆ। ਕਿਵੇਂ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ ਸਸਪੈਂਡ ਕਰੋ ਹੁਣੀ, ਕਿਹਾ ਨਾ? ਕਿੰਨੇ ਦਿਨ ਹੋ ਗਏ? 1% ਵੀ ਕੰਮ ਨਹੀਂ ਹੋਇਆ। 1% ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ। ਗਲਤੀ ਇਹਦੀ ਹੈ ਤੇ ਅੱਜ ਤਾਂ ਬਣਦਾ ਸਸਪੈਂਡ ਕਰਨਾ। ਦੱਸੋ ਇਹਨੇ ਕੀ ਕੀਤਾ ਉਦੋਂ ਜੀ? ਅੱਜ ਇੱਕ ਮਹੀਨਾ ਹੋ ਗਿਆ ਤੇ ਹੁਣ ਕਹਿ ਰਹੇ 15 ਦਿਨ ਨਹੀਂ।
3-4 ਮਹੀਨੇ ਹੋ ਗਏ ਵੀਰ ਜੀ ਜਦੋਂ।
ਨਹੀਂ, ਇੱਕ ਮਹੀਨਾ ਪਹਿਲਾਂ ਸਾਡੀ ਮੀਟਿੰਗ ਹੋਈ ਇੱਥੇ, ਉਸ ਦਿਨ ਇਹਨਾਂ ਨੇ ਕਿੰਨੇ ਦਿਨ ਲਏ ਸੀਗੇ? ਕੀ ਹੋਇਆ? ਕਿੰਨੇ ਦਿਨ ਕੀ ਹੋਇਆ ਉਦੋਂ ਤੱਕ? ਤੁਸੀਂ ਦੱਸੋ ਵੀ 1% ਹੋਇਆ, 2% ਹੋਇਆ, ਕਿੰਨਾ ਹੋਇਆ?
ਯਾਰ ਮੈਂ ਪੁੱਛਦਾ ਕਿੰਨੇ ਪਰਸੈਂਟ ਹੋਇਆ, ਦੱਸੋ ਜੀ। ਮੰਤਰੀ ਸਾਹਿਬ, ਆਹ ਹਾਲ ਹੈ। ਕਿਵੇਂ ਸਾਹਿਬ, ਜੇ ਉਹ ਦਿਨ ਗੱਲ ਹੋਈ ਬਈ ਭਾਈ ਇਹਦੇ ਖੱਡੇ ਬੰਦ ਕਰ ਦਿਓ, ਜਿੱਥੇ ਆਪਾਂ ਪੱਟ ਕੇ ਲਾਈਨ ਪਾਈ ਆ ਉਹਨੂੰ ਮੁੜ ਕੇ ਸੜਕ ਬਣਾ ਦਿਓ, ਆਪਣੇ ਰੇੜੇ ਲੈ ਕੇ ਆਉਣ, ਆਪਣੀ ਤੂੜੀ ਲੈ ਕੇ ਆਉਣ, ਪੱਠੇ ਲੈ ਕੇ ਆਉਣ, ਗੋਹਾ ਬਾਹਰ ਲੈ ਕੇ ਜਾਣ, ਤੇ ਕਿਵੇਂ ਲੈ ਕੇ ਜਾਣਗੇ ਜੀ ਉਹ? ਇਹ ਗਲਤੀ ਇਹਨਾਂ ਦੀ ਆ ਤੇ ਭੁਗਤ ਅਸੀਂ ਰਹੇ ਆ। ਕਿਵੇਂ ਸਾਹਿਬ, ਉਸ ਦਿਨ ਮੈਂ ਉਸ ਦਿਨ ਇਹਨੂੰ ਕਿਹਾ ਵੀ ਇਹਨੂੰ ਸਸਪੈਂਡ ਕਰੋ ਹੁਣੀ, ਕਿਹਾ ਨਾ? ਕਿੰਨੇ ਦਿਨ ਹੋ ਗਏ? 1% ਵੀ ਕੰਮ ਨਹੀਂ ਹੋਇਆ। 1% ਕੰਮ ਹੋਇਆ ਪੁੱਛੋ। ਇਹ ਕਮਾਲ ਕਰੀ ਜਾਂਦੇ।